ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ Dalvir Goldy ਦੀ ਘਰ ਵਾਪਸੀ ਹੋ ਸਕਦੀ ਹੈ? ਹਾਂਜੀ, ਅਸੀਂ ਗੱਲ ਕਰ ਰਹੇ ਹਾਂ Dalvir Goldy ਦੀ। Dalvir Goldy ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਚਲਦੀ ਚੋਣ ਦੇ ਵਿੱਚ ਅਸਤੀਫਾ ਦੇ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਹਲਕਾ ਸੰਗਰੂਰ ਤੋਂ ਲੋਕ ਸਭਾ ਦੀ ਸੀਟ Congress ਦੀ ਹਾਈਕਮਾਨ, ਇਧਰ ਪੰਜਾਬ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ ਦੀ ਸੀਟ ਦੇ ਨਾਲ ਨਵਾਜਿਆ ਨਹੀਂ। ਟਿਕਟ ਮਿਲ ਗਈ Congress party ਦੇ ਸੀਨੀਅਰ ਅਤੇ ਤਜਰਬੇਕਾਰ ਆਗੂ ਸੁਖਪਾਲ ਸਿੰਘ ਖਹਿਰਾ ਨੂੰ। ਸੁਖਪਾਲ ਸਿੰਘ ਖਹਿਰਾ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ, Dalvir Goldy ਤੋਂ ਬਿਨਾਂ ਚੋਣ ਹਾਰ ਗਏ। ਮੀਤ ਹੇਅਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਬਨਿਟ ਮੰਤਰੀ ਸੀ ਖੇਡ ਜਗਤ ਦੇ, ਉਹ ਜਿੱਤ ਗਏ। ਉਸ ਤੋਂ ਬਾਅਦ ਲਗਾਤਾਰ ਵਿਰੋਧ ਵੱਧਦਾ ਗਿਆ Dalvir Goldy ਦਾ, ਕਿਉਂਕਿ Dalvir Goldy ਨੇ ਲੋਕ ਸਭਾ ਦੀਆਂ ਚਲਦੀਆਂ ਚੋਣਾਂ ਦੇ ਵਿੱਚ ਭਗਵੰਤ ਮਾਨ ਦੀ ਕੁਰਸੀ ਦੇ ਨਾਲ ਕੁਰਸੀ ਲਾ ਕੇ ਸ਼ਮੂਲੀਅਤ ਕੀਤੀ ਸੀ ਆਮ ਆਦਮੀ ਪਾਰਟੀ ਦੇ ਵਿੱਚ, ਅਤੇ ਭਗਵੰਤ ਮਾਨ ਨੇ ਕਿਹਾ ਸੀ ਕਿ ਸਾਨੂੰ ਅਜਿਹੇ ਨੌਜਵਾਨਾਂ ਦੀ ਲੋੜ ਹੈ ਜਿਹੜੇ ਇਮਾਨਦਾਰ ਨੇ, ਜਿਨ੍ਹਾਂ ਦਾ ਸਿਆਸਤ ਦੇ ਵਿੱਚ ਕਿਰਦਾਰ ਬਹੁਤ ਵਧੀਆ ਹੈ, ਜਿਨ੍ਹਾਂ ਦੀ ਛਵੀ ਤੇ ਕੋਈ ਨਿਸ਼ਾਨੀਆਂ ਸਵਾਲ ਨਹੀਂ। ਦੂਸਰੇ ਪਾਸੇ Dalvir Goldy ਨੇ ਕਿਹਾ ਸੀ ਕਿ ਭਗਵੰਤ ਮਾਨ ਨੇ ਮੇਰੇ ਬੜੇ ਵੱਡੇ ਵੱਡੇ ਕੰਮ ਕੀਤੇ ਨੇ। ਜੇ ਗੱਲ ਕਰੀਏ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਦੀ, ਉਹ ਕਹਿੰਦੇ ਨੇ ਕਿ ਇਹਨਾਂ ਨੇ ਆਪਣੀ ਜਿਹੜੀ ਸਿਆਸਤ ਹੈ, ਜਿਹੜਾ ਰਾਜਨੀਤਿਕ ਕੈਰੀਅਰ ਹੈ, ਪੋਲੀਟੀਕਲ ਜਿਹੜਾ ਕੈਰੀਅਰ ਹੈ, ਉਸ ਨੂੰ ਡਿਸਟਰੋਏ ਕਰ ਦਿੱਤਾ ਹੈ, ਉਸ ਦਾ ਮਰਡਰ ਕਰ ਦਿੱਤਾ ਹੈ। ਇਸ ਨੂੰ ਲੈ ਕੇ ਫਿਰ ਦੁਬਾਰਾ Dalvir Goldy ਗਰਮ ਹੋ ਗਿਆ। ਅੰਦਰ ਖਾਤੇ ਕੀ ਸੈਟਿੰਗ ਹੋਈ ਸੀ? ਜੇਕਰ ਮੀਤ ਹੇਅਰ ਜਿੱਤ ਜਾਂਦੇ ਨੇ ਤਾਂ ਜਿਮਨੀ ਚੋਣ ਜਿਹੜੀ ਹੈ Dalvir Goldy ਨੂੰ ਲੜਾਈ ਜਾਵੇਗੀ ਆਮ ਆਦਮੀ ਪਾਰਟੀ ਵੱਲੋਂ ਹਲਕਾ Barnala ਤੋਂ। ਲੇਕਿਨ ਹੁਣ ਮੀਤ ਹੇਅਰ ਨੇ ਦਾਅਵੇਦਾਰੀ ਠੋਕ ਦਿੱਤੀ ਹੈ ਕਿ ਮੇਰੇ ਪਰਿਵਾਰ ਦੇ ਵਿੱਚੋਂ ਜਿਮਨੀ ਚੋਣ ਲੜਾਈ ਜਾਵੇ ਆਮ ਆਦਮੀ ਪਾਰਟੀ ਵੱਲੋਂ ਹਲਕਾ Barnala ਦੇ ਵਿੱਚੋਂ। ਹੁਣ ਮੀਤ ਹੇਅਰ, ਭਗਵੰਤ ਮਾਨ ਅਤੇ Dalvir Goldy, ਇਹਨਾਂ ਦੀ ਤਿਕੋਣੀ ਜਿਹੜੀ ਹੁਣ ਲੜਾਈ ਚੱਲ ਰਹੀ ਹੈ। ਜੇ ਹੁਣ Dalvir Goldy ਦੀ ਗੱਲ ਸੁਣੇਗਾ ਭਗਵੰਤ ਮਾਨ, ਮੀਤ ਹੇਅਰ ਗੁੱਸੇ ਹੋਏਗਾ। ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਸੋਪੂ ਦੇ ਵਿੱਚ ਬੀਜੀ ਨੇ Dalvir Goldy। Dalvir Goldy ਦੀ ਘਰ ਵਾਪਸੀ ਹੋ ਰਹੀ ਹੈ ਅਤੇ Dalvir Goldy ਨੂੰ Congress party ਜਿਮਨੀ ਚੋਣ ਉੱਤੇ ਟਿਕਟ ਦੇਵੇਗੀ ਹਲਕਾ Barnala ਤੋਂ। ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਆਈ ਹੈ, ਕਿਉਂਕਿ ਉਹਨਾਂ ਨੇ ਦੱਸਿਆ ਹੈ ਕਿ ਜੇਕਰ ਜਿਮਨੀ ਚੋਣ ਹਲਕਾ Barnala ਤੋਂ ਤੁਸੀਂ ਜਿੱਤਣਾ ਚਾਹੁੰਦੇ ਹੋ, ਗੋਲਡੀ ਦੀ ਘਰ ਵਾਪਸੀ ਕਰਾਈ ਜਾਵੇ। ਜੇਕਰ ਅਜਿਹਾ ਹੁੰਦਾ ਹੈ ਤਾਂ Dalvir Goldy ਕੋਈ ਵੀ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ ਹੋਵੇ, ਉਹਨੂੰ ਕਾਂਟੇ ਦੀ ਟੱਕਰ ਦੇਣਗੇ। ਕਿਉਂਕਿ ਜੇਕਰ Dalvir Goldy ਨੂੰ ਉੱਥੋਂ ਜਿਮਨੀ ਚੋਣ ਨਹੀਂ ਲੜਾਈ ਜਾਂਦੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਘਾਟਾ ਪਵੇਗਾ, ਉਹ ਘਾਟਾ 2027 ਦੀਆਂ ਵਿਧਾਨ ਸਭਾ ਤੱਕ ਪੂਰਾ ਹੀ ਨਹੀਂ ਹੋਣਾ। ਇਸ ਨੂੰ ਲੈ ਕੇ ਹੁਣ ਜੇਕਰ ਆਮ ਆਦਮੀ ਟਿਕਟ ਦਿੰਦੀ ਹੈ, Dalvir Goldy ਨਹੀਂ ਜਾਣਗੇ। ਜੇਕਰ ਨਹੀਂ ਦਿੰਦੀ ਤਾਂ Dalvir Goldy ਦੀ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੋਲਡੀ ਸਾਹਿਬ ਜੀ ਫਿਰ ਦੁਬਾਰਾ ਘਰ ਵਾਪਸੀ ਕਰਨਗੇ Congress ਪਾਰਟੀ ਦੇ ਵਿੱਚ ਅਤੇ Congress ਪਾਰਟੀ ਸੈਟਿੰਗ ਕਰੇਗੀ ਕਿ ਜਿਮਨੀ ਚੋਣ ਜਿਵੇਂ ਮਰਜ਼ੀ ਜਿਹੜੀ ਹੈ Dalvir Goldy ਨੂੰ ਜਿਤਾਈ ਜਾਵੇ ਅਤੇ Dalvir Goldy ਨੇ ਜਿਮਨੀ ਚੋਣ ਜਿੱਤ ਵੀ ਜਾਣਾ ਹੈ, ਕਿਉਂਕਿ ਉਹ ਜੇਤੂ ਉਮੀਦਵਾਰ ਰਹੇ ਨੇ ਉੱਥੋਂ ਦੇ। ਦੂਸਰੇ ਪਾਸੇ ਉਹਨਾਂ ਨੇ ਦੱਸਿਆ ਹੈ ਕਿ ਮੇਰੇ ਹੌਸਲੇ ਬੁਲੰਦ ਨੇ, ਮੈਂ ਕਿਸੇ ਵੀ ਪਾਰਟੀ ਵੱਲੋਂ ਚੋਣ ਲੜਦਾ ਹਾਂ ਤੇ ਮੈਂ ਜਿੱਤਾਂਗਾ। ਇਹਨਾਂ ਦਿਨਾਂ ਨੂੰ ਲੈ ਕੇ ਸੋਪੂ ਯਾਨੀ ਕਿ ਚੰਡੀਗੜ੍ਹ ਆਰਗੇਨਾਈਜੇਸ਼ਨ ਜਿਹੜੀ ਹੈ, ਜਿੱਥੋਂ Dalvir Goldy ਦਾ ਜਿਹੜਾ ਸਿਆਸੀ ਕੈਰੀਅਰ ਸ਼ੁਰੂ ਹੋਇਆ ਸੀ, ਉਸ ਦੀਆਂ ਗਤੀਵਿਧੀਆਂ ਨੂੰ ਲੈ ਕੇ ਲਗਾਤਾਰ ਸਰਗਰਮੀਆਂ ਦੇ ਵਿੱਚ ਚੱਲ ਰਹੇ ਨੇ Dalvir Goldy। ਇਸ ਲਈ ਇਹ ਵੀ ਦੱਸਿਆ ਜਾ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਕਿ ਕੋਈ ਇੱਕ ਨਵੀਂ ਪਾਰਟੀ ਬਣਾਉਣਗੇ Dalvir Goldy, but ਅਜਿਹਾ ਨਹੀਂ, ਉਹਨਾਂ ਦੀ ਬੜੀ ਹੀ ਜਲਦੀ ਘਰ ਵਾਪਸੀ ਹੋਣ ਵਾਲੀ ਹੈ Congress ਪਾਰਟੀ ਵਿੱਚ ਅਤੇ ਜਿਮਨੀ ਚੋਣ ਲੜਨਗੇ ਹਲਕਾ Barnala ਤੋਂ Dalvir Goldy। ਧੰਨਵਾਦ।